21 ਤਰੀਕ ਦੀ ਸਿੰਘ ਵੇਟ ਕਰ ਰਹੇ ਨੇ, ਜੇ 21 ਤਰੀਕ ਨੂੰ ਨਹੀਂ ਆਉਂਦਾ ਫਿਰ ਦਿੱਲੀ ਵੱਲ ਕੂਚ ਕੀਤੀ ਜਾਊਗੀ?
ਦਿੱਲੀ ਵੱਲ ਕੂਚ ਕੀਤੀ ਜਾਊਗੀ ਜੀ, ਦਿੱਲੀ ਵੱਲ ਕੂਚ ਵੀ ਕੀਤੀ ਜਾਊਗੀ, ਮੋਦੀ ਦੇ ਸੰਗੀ ਦੇ ਵਿੱਚ ਡਾਂਗ ਵੀ ਦਿੱਤੀ ਜਾਊਗੀ, ਠੀਕ ਆ। ਉਹਦੇ ਤੋਂ ਵੱਧ ਜੇ ਨਹੀਂ ਮੰਨੇ ਫਿਰ ਉਹ ਹਰ ਇੱਕ ਅਹਿਲਕਾਰ ਜਿਹੜਾ ਕਿਸਾਨਾਂ ਦੇ ਖਿਲਾਫ ਬੋਲਦਾ ਉਹਦੀ ਵੀ ਗਿੱਚੀ ਭੰਨੀ ਜਾਊਗੀ।
ਮੀਟਿੰਗਾਂ ਨੂੰ ਕਿਵੇਂ ਦੇਖਦੇ ਹੋ, ਜਿਹੜਾ ਲਗਾਤਾਰ ਮੀਟਿੰਗਾਂ ਦਾ ਜਿਹੜਾ ਦੌਰ ਚੱਲ ਰਿਹਾ, ਤੁਹਾਨੂੰ ਲੱਗਦਾ ਮੀਟਿੰਗਾਂ ਦਾ ਕੋਈ ਹੱਲ ਨਿਕਲੂਗਾ ਜਾਂ ਇੱਦਾਂ ਹੀ ਤੁਹਾਨੂੰ ਲੱਗਦਾ ਕਿ ਇੱਦਾਂ ਹੀ ਟਾਲ ਮਟੋਲ ਕਰ ਰਹੇ ਤੁਹਾਡੇ ਨਾਲ?
ਭਾਜੀ, ਇਹ ਮੀਟਿੰਗਾਂ ਤੇ ਉਹਨਾਂ ਦੇ ਫਾਇਦੇ ਲਈ ਆ, ਸਾਡੇ ਲਈ ਕੋਈ ਨਹੀਂ। ਅਸੀਂ ਤੇ ਅਰਦਾਸ ਕਰਕੇ ਤੁਰੇ ਆ ਕਿ ਭਾਈ ਅਸੀਂ ਦਿੱਲੀ ਜਾ ਕੇ ਬਹਿਣਾ। ਮੀਟਿੰਗਾਂ ਉਹਨਾਂ ਕਰਕੇ ਹੁੰਦੀ ਆ ਕਿ ਜੇ ਮੀਟਿੰਗਾਂ ਨਾਲ ਹੱਲ ਹੋ ਜੇ ਤੇ ਇੱਥੋਂ ਵਾਪਸ ਚੱਲ ਜਾਈਏ, ਜੇ ਮੀਟਿੰਗਾਂ ਨਾਲ ਹੱਲ ਨਹੀਂ ਹੋਇਆ ਫਿਰ ਤੇਰੀ ਗਿੱਚੀ ਤੇ ਤੇਰੇ ਛਾਤੀ ਤੇ ਪੈਰ ਰੱਖ ਲਾਂਗੇ। ਠੀਕ ਲੈ ਕੇ ਜਾਈਦਾ ਵਾ ਕਿ ਤੁਹਾਨੂੰ ਦੱਸ ਸਕੀਏ ਭਾਈ ਅਸੀਂ ਕਿਸਾਨ ਆ, ਠੀਕ ਆ। ਇਹਦਾ ਮਤਲਬ ਇਹ ਨਹੀਂ ਕਿ ਸਾਡੇ ਕੋਲ ਗੱਡੀਆਂ ਨਹੀਂ ਹੈਗੀਆਂ, ਹਨਾ, ਸਾਡੇ ਕੋਲ ਕਾਰਾਂ ਨਹੀਂ ਹੈਗੀਆਂ, ਸਭ ਕੁਝ ਹੈਗਾ, ਪਰ ਅਸੀਂ ਟਰੈਕਟਰ ਤਾਂ ਲੈ ਕੇ ਆਉਂਦੇ, ਟਰਾਲਾ ਤਾਂ ਲੈ ਕੇ ਆਉਂਦੇ, ਤੁਹਾਨੂੰ ਦੱਸ ਸਕੀਏ ਕਿ ਅਸੀਂ ਕਿਸਾਨ ਆ। ਤੇ ਤੁਸੀਂ ਸਾਡੇ ਉੱਤੇ ਗੋਲਾਬਾਰੀ ਕਰਦੇ ਜੇ, ਸਾਡੇ ਉੱਤੇ ਤੁਸੀਂ ਤਸ਼ੱਦਦ ਕਰਦੇ ਜੇ, ਠੀਕ ਆ। ਸੋ ਜੇ ਤੁਸੀਂ ਤਸ਼ੱਦਦ ਕਰੋਗੇ, ਠੀਕ ਆ, ਯਾਦ ਰੱਖੋ ਤਸ਼ੱਦਦ ਦਾ ਜਵਾਬ ਵੀ ਮਿਲੂਗਾ।
ਇਹਨੂੰ ਕਿਵੇਂ ਤੁਸੀਂ ਦੇਖਦੇ ਹੋ ਜਿਹੜਾ 150 ਤੋਂ ਵੱਧ ਕਿਸਾਨ ਜਿਹੜਾ ਜ਼ਖਮੀ ਹੋ ਗਿਆ ਤੇ ਹੱਲੇ ਹੁਣ ਰੁਕੀ ਹੈ ਜਿਹੜਾ ਗੋਲਾਬਾਰੀ ਹੁਣ ਥੰਮੀ ਹੈ, ਪਹਿਲਾਂ ਦਿਨ ਰਾਤ ਸਵੇਰੇ ਸ਼ਾਮ ਗੋਲਾਬਾਰੀ ਹੁੰਦੀ ਰਹੀ ਹੈ ਤੇ ਅੱਜ ਜਾ ਕੇ ਕਿਤੇ ਮਾੜਾ ਜਿਹਾ ਸਾਹ ਮਿਲਿਆ, ਇਹਨੂੰ ਕਿਵੇਂ ਵੇਖਦੇ ਹੋ ਤੁਸੀਂ? ਤੁਹਾਨੂੰ ਲੱਗਦਾ ਕਿ ਜੇ ਹੁਣ ਵੀ 21 ਨੂੰ ਜਿਹੜਾ ਆਸ਼ਵਾਸਨ ਦਿੱਤਾ ਉਦੋਂ ਨਹੀਂ ਹੋਇਆ ਤਾਂ ਕੂਚ ਕਰੂਗਾ ਦਿੱਲੀ ਵੱਲ ਨੂੰ?
ਦੇਖੋ, ਦਿੱਲੀ ਮੈਂ ਤੁਹਾਨੂੰ ਅੱਗੇ ਦੱਸਿਆ ਵਾ, ਇਹ ਤੇ ਉਹਨਾਂ ਤੇ ਆ, ਇਹ ਉਹ ਕੀ ਚਾਹੁੰਦੇ ਆ, ਉਹ ਸਾਨੂੰ ਘਰੇ ਭੇਜਣਾ ਚਾਹੁੰਦੇ ਆ ਜਾਂ ਆਪਣੇ ਡੈਡੀ ਜੀ ਦਾ ਸਤਿਕਾਰ ਕਰਨਾ ਚਾਹੁੰਦੇ ਆ। ਅਸੀਂ ਉਹਨਾਂ ਦੇ ਡੈਡੀ ਆ। ਵੇਖੋ, ਡੈਡੀ ਜੀ ਦੇ ਸਤਿਕਾਰ ਦੇ ਲਈ 13 ਤਰੀਕ ਨੂੰ ਅਸੀਂ ਐ ਨੂੰ ਆਉਣਾ ਸੀ, ਉਹਨਾਂ ਨੇ 9 ਤਰੀਕ ਨੂੰ ਪ੍ਰਬੰਧ ਕਰ ਲਿਆ ਡੈਡੀ ਜੀ ਉਹਨਾਂ ਦਾ, ਕਹਿੰਦੇ ਡੈਡੀ ਜੀ ਆਉਂਦੇ ਆ, ਅਸੀਂ ਸੇਵਾ ਕਰਨੀ ਆ। ਸੋ ਅਸੀਂ ਤੁਹਾਡੇ ਡੈਡੀ ਆ, ਅਸੀਂ ਤੁਹਾਡੇ ਪਿਤਾ ਜੀ ਆ, ਸੋ ਪਿਤਾ ਜੀ ਦਾ ਸਤਿਕਾਰ ਕਰੋ, ਜਾਂ ਤੇ ਜੇ ਡਾਂਗਾ ਨਾ ਕਰੋਗੇ ਫਿਰ ਅਸੀਂ ਡਾਂਗਾ ਮਾਰਾਂਗੇ। ਜੇ ਭਰਾ ਲੇਰਾਂ ਦਾ ਡਰਾਵਾ ਨਾ ਦਿਓ। ਅਸੀਂ ਜਿਸ ਦਿਨ ਟੱਪਣ ਤੇ ਆ ਗਏ ਨਾ ਤੇ ਇੰਦਰਾ ਗਾਂਧੀ ਸੋਚਦੀ ਕਿ ਪੰਜਾਬ ਜਿਹੜੇ ਖਾੜਕੂ ਸਿੰਘ ਨੇ ਉਹ ਪੰਜਾਬ ਦੇ ਵਿੱਚ ਆ, ਤੇ ਮਹਾਰਾਜ ਨੇ ਕਿਰਪਾ ਕੀਤੀ, ਨਾਲ ਹੀ ਤੁਰੇ ਫਿਰਦੇ ਸੀ, ਉਹਨਾਂ ਨੇ ਚੁੱਕ ਕੇ ਉਹ ਭੜਕਾ ਕੇ ਉਹ ਮਾਰੀ ਰਾਣੀ ਤੁਹਾਡੀ, ਠੀਕ ਆ। ਸੋ ਸਾਡੇ ਨਾਲ ਪੰਗੇ ਲੈਣ ਤੋਂ ਪਹਿਲਾਂ ਸਾਡਾ ਇਤਿਹਾਸ ਪੜ੍ਹ ਲਾ। ਜੇ ਪੰਜਾਬ ਦੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰੇਗਾ ਤੇ ਤੇਰਾ ਕੰਡਾ ਕਿਸੇ ਨਾ ਕਿਸੇ ਨੇ ਕੱਢ ਜਾਣਾ ਹੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Post Channel ਤੇ ਅੱਜ ਧਰਨੇ ਲੱਗੇ ਨੂੰ ਇੱਥੇ ਕਾਫੀ ਸਮਾਂ ਹੋ ਗਿਆ ਹੈ ਤੇ ਧਰਨੇ ਦੇ ਵਿੱਚ ਪਹੁੰਚੇ ਨੇ ਛੋਟੀ ਉਮਰੇ, ਕਾਫੀ ਨਾਮ ਇਹਨਾਂ ਨੇ ਕਮਾਇਆ, ਤੂਫ਼ਾਨ ਸਿੰਘ ਨਾਮ ਹੈ ਇਹਨਾਂ ਦਾ ਤੇ ਪਹਿਲਾਂ ਵੀ ਡਟਦੇ ਰਹੇ ਨੇ ਤੇ ਇਸ ਵਾਰ ਵੀ ਅੰਦੋਲਨ ਦੇ ਵਿੱਚ ਪਹੁੰਚੇ ਨੇ ਡਟ ਕੇ। ਅਸੀਂ ਗੱਲਬਾਤ ਕਰਾਂਗੇ ਤੂਫ਼ਾਨ ਸਿੰਘ ਦੇ ਨਾਲ। ਬਾਈ, ਇਹ ਦੱਸੋ, ਛੋਟੀ ਉਮਰੇ ਗੁਰੂ ਦੇ ਸਿੰਘ ਪਹੁੰਚੇ ਹੋ ਤੁਸੀਂ, ਇੱਥੇ ਪਹੁੰਚੇ ਹੋ, ਕਿਵੇਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ ਤੇ ਕਿਵੇਂ ਦੇ ਇੱਥੇ ਦੇ ਜਿਹੜੇ ਹਾਲਾਤ ਬਣੇ ਹੋਏ ਆ, ਤੁਹਾਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਹਾਲਾਤ ਲੋਟ ਆਉਣਗੇ?
ਵੇਖੋ, ਜਿਹੜੇ ਹਾਲਾਤ ਨੇ ਉਹ ਅਸੀਂ ਨਹੀਂ ਬਣਾਏ, ਠੀਕ ਆ, ਤੇ ਨਾ ਤੇ ਸਾਨੂੰ ਲੋਟ ਲਿਆਉਣ ਦੀ ਲੋੜ ਆ। ਜੇ ਹਾਲਾਤ ਲੋਟ ਲਿਆਉਣ ਦੀ ਲੋੜ ਆ ਉਹ ਉਹਨਾਂ ਨੂੰ ਆ, ਕਿਉਂਕਿ ਸਾਡਾ ਇਤਿਹਾਸ ਰਿਹਾ ਆ ਕਿ ਆਪਣੇ ਹੱਕਾਂ ਦੇ ਲਈ ਅਸੀਂ ਸ਼ਹੀਦ ਵੀ ਹੋ ਜਾਂਗੇ ਤੇ ਸਾਨੂੰ ਮਾਣ ਹੋਊਗਾ। ਜੇ ਉਧਰ ਵਾਲੇ ਪਾਸੋਂ ਕਿਸੇ ਕੋਈ ਚੜ੍ਹਾਈ ਕਰ ਗਿਆ, ਉਹਨਾਂ ਦੀ ਮਾਵਾਂ ਨੇ ਰੋਣਾ ਜੇ, ਉਹਨਾਂ ਦੇ ਘਰਦਿਆਂ ਨੇ ਪਿੱਟਣਾ ਵਾ ਕਿ ਕਿਸਾਨਾਂ ਨੇ ਮਾਰਤਾ, ਠੀਕ ਆ, ਪੰਜਾਬੀਆਂ ਨੇ ਮਾਰਤਾ। ਜਿਹੜੇ ਹਾਲਾਤ ਨੇ ਉਹ ਅਸੀਂ ਖਰਾਬ ਨਹੀਂ ਕੀਤੇ, ਉਹ ਖਰਾਬ ਕੀਤੇ ਸਰਕਾਰ ਨੇ, ਉਹ ਖਰਾਬ ਕੀਤੇ ਇੱਥੇ ਦੇ ਡੀਐਸਪੀ, ਐਸਪੀ ਨੇ, ਜਿਹਨੇ ਆਰਡਰ ਦਿੱਤੇ ਕਿ ਇਹਨਾਂ ਤੇ ਲਾਠੀ ਚਾਰਜ ਕਰੋ। ਯਾਰ, ਤੁਹਾਡੀ ਇੰਨੀ ਜ਼ਮੀਰ ਮਰ ਗਈ ਆ ਕਿ ਜਿਹੜੇ ਤੇ ਅੰਨਦਾਤਾ ਹਨਾ, ਦੇਸ਼ ਦੇ ਅੰਨਦਾਤਾ ਨੇ, ਤੁਸੀਂ ਉਹਨਾਂ ਦੇ ਉੱਤੇ ਲਾਠੀ ਚਾਰਜ ਕਰਦੇ ਹੋ, ਉਹਨਾਂ ਦੇ ਉੱਤੇ ਤੁਸੀਂ ਅਥਰੂ ਗੈਸ ਦੀ ਗੋਲੀ ਸੁੱਟਦੇ ਹੋ, ਉਹਨਾਂ ਦੇ ਉੱਤੇ ਤੁਸੀਂ ਗੋਲੀਆਂ ਚਲਾਉਂਦੇ ਜੇ। ਯਾਰ, ਤੁਹਾਡੀ ਇੰਨੀ ਜ਼ਮੀਰ ਮਰ ਗਈ। ਜਿਸ ਦਿਨ ਅਸੀਂ ਹਾਲਾਤ ਨਾ ਕਾਬੂ ਕਰਤੇ ਤੇ ਯਾਦ ਰੱਖਿਓ, ਇਹਨਾਂ ਕੋਲ ਕਾਬੂ ਨਹੀਂ ਜੇ ਹੋਣੇ।
ਅੱਛਾ, ਮੀਟਿੰਗਾਂ ਨੂੰ ਕਿਵੇਂ ਦੇਖਦੇ ਹੋ? ਜਿਹੜਾ ਲਗਾਤਾਰ ਮੀਟਿੰਗਾਂ ਜਿਹੜਾ ਦੌਰ ਚੱਲ ਰਿਹਾ ਹੈ, ਤੁਹਾਨੂੰ ਲੱਗਦਾ ਮੀਟਿੰਗਾਂ ਦਾ ਕੋਈ ਹੱਲ ਨਿਕਲੂਗਾ ਜਾਂ ਇੱਦਾਂ ਹੀ ਤੁਹਾਨੂੰ ਲੱਗਦਾ ਕਿ ਇੱਦਾਂ ਹੀ ਟਾਲ ਮਟੋਲ ਕਰ ਰਹੇ ਤੁਹਾਡੇ ਨਾਲ?
ਭਾਜੀ, ਇਹ ਮੀਟਿੰਗਾਂ ਤੇ ਉਹਨਾਂ ਦੇ ਫਾਇਦੇ ਲਈ ਆ, ਸਾਡੇ ਲਈ ਕੋਈ ਨਹੀਂ। ਅਸੀਂ ਤੇ ਅਰਦਾਸ ਕਰਕੇ ਤੁਰੇ ਆ ਕਿ ਭਾਈ ਅਸੀਂ ਦਿੱਲੀ ਜਾ ਕੇ ਬਹਿਣਾ। ਮੀਟਿੰਗਾਂ ਉਹਨਾਂ ਕਰਕੇ ਹੁੰਦੀ ਆ ਕਿ ਜੇ ਮੀਟਿੰਗਾਂ ਨਾਲ ਹੱਲ ਹੋ ਜੇ ਤੇ ਇੱਥੋਂ ਵਾਪਸ ਚੱਲ ਜਾਈਏ, ਜੇ ਮੀਟਿੰਗਾਂ ਨਾਲ ਹੱਲ ਨਹੀਂ ਹੋਇਆ ਫਿਰ ਤੇਰੀ ਗਿੱਚੀ ਤੇ ਤੇਰੇ ਛਾਤੀ ਤੇ ਪੈਰ ਰੱਖ ਲਾਂਗੇ, ਠੀਕ ਆ। ਦੂਜੀ ਗੱਲ, ਮੀਟਿੰਗਾਂ ਨਾਲ ਦੂਜਾ ਕਾਰਨ ਇਹ ਆ ਕਿ ਭਾਈ ਸਾਡੀ ਆਪਸ 'ਚ ਲੜਾਈ ਨਾ ਹੋਵੇ। ਹੁਣ ਜੇ ਅਸੀਂ ਉਧਰ ਨੂੰ ਟੱਪੇ, ਉਹਨਾਂ ਨੇ ਡਿਊਟੀ ਦੇ ਵੱਸ ਆ ਕੇ ਸਾਡੇ ਉੱਤੇ ਲਾਠੀ ਚਾਰਜ ਕੀਤਾ, ਤਾਂ ਅਸੀਂ ਆਪਣਾ ਜਿਹੜਾ ਕਰਤੱਵ ਆ, ਜਿਹੜਾ ਆਪਾਂ ਸੋਚਿਆ ਹੋਇਆ, ਆਪਣਾ ਜਿਹੜਾ ਮੁਕਾਮ ਸੋਚਿਆ ਕਿ ਦਿੱਲੀ ਜਾਣਾ, ਅਸੀਂ ਉਸ ਚੱਕਰ ਦੇ ਵਿੱਚ ਆ ਕੇ ਇੱਧਰੋਂ ਡਾਂਗਾ ਮਾਰਾਂਗੇ, ਖੂਨ ਉਹਨਾਂ ਦੇ ਵਹੂਗਾ, ਸਾਡੇ ਵਹੂਗਾ, ਠੀਕ ਆ। ਇਹ ਨਾ ਹੋਵੇ, ਇਹਦੇ ਲਈ ਅਸੀਂ ਮੀਟਿੰਗਾਂ ਕਰਨ ਨੂੰ ਤਿਆਰ ਬਰ ਤਿਆਰ ਆ, ਕਿਉਂਕਿ ਅਸੀਂ ਹਰ ਇੱਕ ਜਗ੍ਹਾ ਤੇ ਤਾਕਤਵਰ ਆ। ਅਸੀਂ ਪੈਨ ਵਾਲੇ ਪਾਸੇ ਵੀ ਤਾਕਤਵਰ ਆ, ਅਸੀਂ ਡੈਸਕਾਂ ਤੇ ਬਹਿ ਕੇ ਗੱਲਾਂ ਕਰਨ ਨੂੰ ਵੀ ਤਾਕਤਵਰ ਆ, ਅਸੀਂ ਜੰਗ ਨੂੰ ਵੀ ਤਿਆਰ ਬਰ ਤਿਆਰ ਆ। ਸਾਨੂੰ ਕਿਸੇ ਪਾਸੋਂ ਨੀਵਾਂ ਨਾ ਸਮਝੋ। ਅਸੀਂ ਅੰਗਰੇਜ਼ਾਂ ਨੂੰ ਆਪਣੇ ਕੋਲ ਕੰਮ ਤੇ ਰੱਖਿਆ ਸੀ, ਸਾਡਾ ਇਤਿਹਾਸ ਰਿਹਾ ਵਾ, ਅੰਗਰੇਜ਼ਾਂ ਨੂੰ ਆਪਣੇ ਕੋਲ ਕੰਮ ਤੇ ਰੱਖਿਆ ਸੀ, ਅੰਗਰੇਜ਼ਾਂ ਨੂੰ ਉਹਨਾਂ ਦਾ ਪ੍ਰੋਫਿਟ ਦਿੰਦੇ ਸੀ। ਰਾਜ ਇਹੋ ਜਿਹਾ ਕੀਤਾ ਵਾ ਕਿ ਅੰਗਰੇਜ਼ ਹਾਲੇ ਤੱਕ ਯਾਦ ਕਰਦੇ ਆ, ਬਾਹਰ ਦੇ ਦੇਸ਼ ਦੇ ਵਿੱਚ ਸਾਡੀਆਂ ਬੁੱਕਾਂ ਪੜ੍ਹਾਈਆਂ ਜਾਂਦੀਆਂ। ਤੁਸੀਂ ਭਾਰਤ ਦੇ ਜਿਹੜੇ ਜੈ ਕਰਦੇ, ਤੁਸੀਂ ਸਮਝਦੇ ਜੇ ਕਿ ਅਸੀਂ ਪੰਜਾਬੀਆਂ ਦੇ ਵਿੱਚੋਂ ਉਹਨਾਂ ਦਾ ਇਤਿਹਾਸ ਖਤਮ ਕਰ ਦਾਂਗੇ, ਤੁਹਾਡੇ 'ਚ ਜੁਰਅਤ ਨਹੀਂ ਹੈਗੀ ਸਾਡਾ ਇਤਿਹਾਸ ਖਤਮ ਕਰਨ ਦੀ। ਇਹੀ ਸਾਡਾ ਇਤਿਹਾਸ ਸਾਡੇ ਖੂਨ ਨਾਲ ਲਿਖਿਆ ਗਿਆ, ਉਹ ਖਤਮ ਨਹੀਂ ਹੁੰਦਾ।
ਤੇ ਇਹਨੂੰ ਕਿਵੇਂ ਤੁਸੀਂ ਦੇਖਦੇ ਹੋ ਜਿਹੜਾ 150 ਤੋਂ ਵੱਧ ਕਿਸਾਨ ਜਿਹੜਾ ਜ਼ਖਮੀ ਹੋ ਗਿਆ ਤੇ ਹੱਲੇ ਹੁਣ ਰੁਕੀ ਹੈ ਜਿਹੜਾ ਗੋਲਾਬਾਰੀ ਹੁਣ ਥੰਮੀ ਹੈ, ਪਹਿਲਾਂ ਦਿਨ ਰਾਤ ਸਵੇਰੇ ਸ਼ਾਮ ਗੋਲਾਬਾਰੀ ਹੁੰਦੀ ਰਹੀ ਹੈ ਤੇ ਅੱਜ ਜਾ ਕੇ ਕਿਤੇ ਮਾੜਾ ਜਿਹਾ ਸਾਹ ਮਿਲਿਆ, ਇਹਨੂੰ ਕਿਵੇਂ ਵੇਖਦੇ ਹੋ ਤੁਸੀਂ? ਤੁਹਾਨੂੰ ਲੱਗਦਾ ਕਿ ਜੇ ਹੁਣ ਵੀ 21 ਨੂੰ ਜਿਹੜਾ ਆਸ਼ਵਾਸਨ ਦਿੱਤਾ ਉਦੋਂ ਨਹੀਂ ਹੋਇਆ ਤਾਂ ਕੂਚ ਕਰੂਗਾ ਦਿੱਲੀ ਵੱਲ ਨੂੰ?
ਦੇਖੋ, ਦਿੱਲੀ ਮੈਂ ਤੁਹਾਨੂੰ ਅੱਗੇ ਦੱਸਿਆ ਵਾ, ਇਹ ਤੇ ਉਹਨਾਂ ਤੇ ਆ, ਇਹ ਉਹ ਕੀ ਚਾਹੁੰਦੇ ਆ, ਉਹ ਸਾਨੂੰ ਘਰੇ ਭੇਜਣਾ ਚਾਹੁੰਦੇ ਆ ਜਾਂ ਆਪਣੇ ਡੈਡੀ ਜੀ ਦਾ ਸਤਿਕਾਰ ਕਰਨਾ ਚਾਹੁੰਦੇ ਆ। ਅਸੀਂ ਉਹਨਾਂ ਦੇ ਡੈਡੀ ਆ। ਵੇਖੋ, ਡੈਡੀ ਜੀ ਦੇ ਸਤਿਕਾਰ ਦੇ ਲਈ 13 ਤਰੀਕ ਨੂੰ ਅਸੀਂ ਐ ਨੂੰ ਆਉਣਾ ਸੀ, ਉਹਨਾਂ ਨੇ 9 ਤਰੀਕ ਨੂੰ ਪ੍ਰਬੰਧ ਕਰ ਲਿਆ ਡੈਡੀ ਜੀ ਉਹਨਾਂ ਦਾ। ਕਹਿੰਦੇ ਡੈਡੀ ਜੀ ਆਉਂਦੇ ਆ, ਅਸੀਂ ਸੇਵਾ ਕਰਨੀ ਆ। ਸੋ ਅਸੀਂ ਤੁਹਾਡੇ ਡੈਡੀ ਆ, ਅਸੀਂ ਤੁਹਾਡੇ ਪਿਤਾ ਜੀ ਆ, ਸੋ ਪਿਤਾ ਜੀ ਦਾ ਸਤਿਕਾਰ ਕਰੋ। ਜਾਂ ਤੇ ਜੇ ਡਾਂਗਾਂ ਨਾ ਕਰੋਗੇ, ਫਿਰ ਅਸੀਂ ਡਾਂਗਾਂ ਮਾਰਾਂਗੇ। ਜੇ ਪ੍ਰਸਾਦਾ ਛਕਾਓਗੇ, ਫਿਰ ਲੰਗਰ ਅਸੀਂ ਨਾਲ ਹੀ ਲੈ ਕੇ ਆਏ, ਫਿਰ ਸਾਨੂੰ ਲੈ ਕੇ ਆਉਣ ਦੀ ਲੋੜ।
ਤੇ ਜੇ ਦਿੱਲੀ ਵੱਲ ਨੂੰ ਕੂਚ ਕਰਦੇ, ਬਾਰਡਰ ਟੁੱਟਦਾ ਹੈ, ਅੱਗੇ ਉਹਨਾਂ ਨੇ ਬਹੁਤ ਸਾਰੀਆਂ ਲੇਅਰਾਂ ਬਣਾਈਆਂ ਹੋਈਆਂ, ਤਿੰਨ ਤਿੰਨ ਥਾਵਾਂ ਤੇ ਸੱਤ ਸੱਤ ਲੇਅਰਾਂ ਬਣਾਈਆਂ ਹੋਈਆਂ ਨੇ। ਇਹਨੂੰ ਜੇ ਕਰਦੇ ਹੋ, ਅੱਗੇ ਤੱਕ ਕਿਵੇਂ ਪਹੁੰਚੋਗੇ? ਕਿਉਂਕਿ ਜਿਹੜੀਆਂ ਲੇਅਰਾਂ ਦਿੱਲੀ ਬਾਰਡਰ ਨੂੰ ਲੇਅਰਾਂ ਨੇ, ਉਹ ਸੱਤ ਸੱਤ ਲੇਅਰਾਂ ਦੇ ਤਿੰਨ ਤਿੰਨ ਪੈਨਲ ਬਣਾਏ ਹੋਏ ਨੇ, ਉਹਨੂੰ ਕਿਵੇਂ ਵੇਖਦੇ ਹੋ?
ਬਾਬਾ, ਇੱਕ ਕਿਲ੍ਹਾ ਸੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ, ਅਸੀਂ ਜਿੱਤਣਾ ਸੀ ਉਹ ਕਿਲ੍ਹਾ। ਉਹ ਕਿਲ੍ਹੇ ਦੇ ਉੱਤੇ 32 ਤੋਪਾਂ ਰੱਖੀਆਂ ਗਈਆਂ ਸੀ, 32। ਤੇ ਅਸੀਂ ਹੈਗੇ ਸੀ ਇੱਧਰੋਂ ਘੋੜਸਵਾਰ, ਠੀਕ ਆ, ਕਿਰਪਾਨ ਫੜੀਆਂ ਹੱਥ 'ਚ ਤੇ ਉੱਤੇ ਜਾਣਾ ਹੈ, ਕਿਉਂਕਿ ਪਹਾੜਾਂ ਦੇ ਉੱਤੇ ਜੇ ਤੋਪ ਪਹਾੜ ਦੇ ਉੱਤੇ ਪਈ ਆ, ਕਿਲ੍ਹੇ ਦੇ ਉੱਤੇ, ਤੇ ਜਿਹੜਾ ਵਾਰ ਆ ਬੜਾ ਕਸੂਤਾ ਹੁੰਦਾ। ਪਰ ਸਾਡਾ ਇੰਨਾ ਵੱਡਾ ਜਿਗਰਾ ਸੀ ਕਿ ਅਸੀਂ ਜਿਗਰੇ ਦੇ ਨਾਲ ਉਹ ਕਿਲ੍ਹੇ ਦੇ ਅੰਦਰ ਛੇਕ ਕਰਤਾ ਸੀ ਤੋਪ ਨਾਲ। ਭੰਗੂ ਤੋਪ ਸੀ ਸਾਡੇ ਕੋਲ ਇੱਕੋ ਤੋਪ, ਉਹ ਤੋਪ ਨਾਲ ਅਸੀਂ ਉਹ ਕਿਲ੍ਹਾ ਭੰਨ ਕੇ ਤੇ ਉਹ ਕਿਲ੍ਹਾ ਜਿੱਤਿਆ ਸੀ। ਉਹ ਤੇ ਤੋਪਾਂ ਸੀ। ਤੁਸੀਂ ਕਿਹੜੀ ਖੇਡ ਦੀ ਮੂਲੀ ਜੇ? ਸੱਤ ਲੇਅਰਾਂ ਦੀ ਗੱਲ, 700 ਲੇਅਰਾਂ ਲਾ ਲਓ, ਅਸੀਂ ਫਿਰ ਵੀ ਟੱਪ ਜਾਂਗੇ। ਟੱਪਣ ਦੀ ਗੱਲ ਕਰਦੇ ਹੁਣ, ਟੱਪਣ ਦੀ ਗੱਲ ਸੁਣ ਲਓ। ਜਿੰਨੇ ਜਲਿਆਂਵਾਲੇ ਬਾਗ ਦੇ ਵਿੱਚ ਹਨਾ ਨਸਲਕੁਸ਼ੀ ਕੀਤੀ, ਅਸੀਂ ਉਹਨੂੰ ਜਾ ਕੇ ਅਡਵਾਇਰ ਨੂੰ ਬਾਹਰ ਜਾ ਕੇ ਮਾਰਿਆ। ਕਿਹੜੇ ਦੇਸ਼ 'ਚ ਮਾਰਿਆ ਸੀ? ਲੰਡਨ। ਲੰਡਨ ਦੇ ਵਿੱਚ ਜਾ ਕੇ ਮਾਰਿਆ। ਉਹਦੇ ਨਾਲੋਂ ਵੱਡੀ ਲੇਅਰ ਤੇ ਨਹੀਂ ਨਾ ਬਣਾ ਸਕਦੇ ਤੁਸੀਂ। ਉਹ ਵੀ ਇੱਕ ਲੇਅਰ ਆ ਨਾ, ਠੀਕ ਆ। ਉੱਥੇ ਜਾ ਕੇ ਇੱਕ ਉੱਥੇ ਉਹ ਦੇਸ਼ 'ਚ ਗਏ, ਦੂਜੀ ਉਹ ਪਾਰਲੀਮੈਂਟ ਵਿੱਚ, ਉਹ ਜਿੱਥੇ ਬਹਿੰਦਾ, ਜਿੱਥੇ ਵੱਡੇ ਵੱਡੇ ਲੋਕ ਜਾਂਦੇ, ਅਸੀਂ ਉੱਥੇ ਜਾ ਕੇ ਉਹਨੂੰ ਗੋਲੀ ਮਾਰ ਕੇ ਆਏ ਆ। ਸੋ ਸਾਨੂੰ ਨਾ ਲੇਅਰਾਂ ਦਾ ਡਰਾਵਾ ਨਾ ਦਿਓ। ਅਸੀਂ ਜਿਸ ਦਿਨ ਟੱਪਣ ਤੇ ਆ ਗਏ ਨਾ, ਤੇ ਇੰਦਰਾ ਗਾਂਧੀ ਸੋਚਦੀ ਕਿ ਪੰਜਾਬ ਜਿਹੜੇ ਖਾੜਕੂ ਸਿੰਘ ਨੇ ਉਹ ਪੰਜਾਬ ਦੇ ਵਿੱਚ ਆ, ਤੇ ਮਹਾਰਾਜ ਨੇ ਕਿਰਪਾ ਕੀਤੀ, ਨਾਲ ਹੀ ਤੁਰੇ ਫਿਰਦੇ ਸੀ। ਉਹਨਾਂ ਨੇ ਚੁੱਕ ਕੇ ਉਹ ਭੜਕਾ ਕੇ ਉਹ ਮਾਰੀ ਰਾਣੀ ਤੁਹਾਡੀ, ਠੀਕ ਆ। ਸੋ ਸਾਡੇ ਨਾਲ ਪੰਗੇ ਲੈਣ ਤੋਂ ਪਹਿਲਾਂ ਸਾਡਾ ਇਤਿਹਾਸ ਪੜ੍ਹ ਲਾ। ਜੇ ਪੰਜਾਬ ਦੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰੇਗਾ ਤੇ ਤੇਰਾ ਕੰਡਾ ਕਿਸੇ ਨਾ ਕਿਸੇ ਨੇ ਕੱਢ ਦੇਣਾ ਈ।
ਠੀਕ ਹੈ ਬਾਈ, ਮੇਰਾ ਆਖਰੀ ਸਵਾਲ ਹੈ, ਹੁਣ 21 ਤਰੀਕ ਦੀ ਸਿੰਘ ਵੇਟ ਕਰ ਰਹੇ ਨੇ, ਜੇ 21 ਤਰੀਕ ਨੂੰ ਨਹੀਂ ਆਂਦਾ ਫਿਰ ਦਿੱਲੀ ਵੱਲ ਕੂਚ ਕੀਤੀ ਜਾਊਗੀ?
ਦਿੱਲੀ ਵੱਲ ਕੂਚ ਕੀਤੀ ਜਾਊਗੀ ਜੀ, ਦਿੱਲੀ ਵੱਲ ਕੂਚ ਵੀ ਕੀਤੀ ਜਾਊਗੀ, ਮੋਦੀ ਦੇ ਸੰਗੀ ਦੇ ਵਿੱਚ ਡਾਂਗ ਵੀ ਦਿੱਤੀ ਜਾਊਗੀ, ਠੀਕ ਆ। ਉਹਦੇ ਤੋਂ ਵੱਧ ਜੇ ਨਹੀਂ ਮੰਨੇ, ਫਿਰ ਉਹ ਹਰ ਇੱਕ ਅਹਿਲਕਾਰ ਜਿਹੜਾ ਕਿਸਾਨਾਂ ਦੇ ਖਿਲਾਫ ਬੋਲਦਾ, ਉਹਦੀ ਵੀ ਗਿੱਚੀ ਭੰਨੀ ਜਾਊਗੀ। ਮੈਂ ਤੇ ਇਹੀ ਕਹਿਣਾ ਕਿ ਯਾਰ ਇੰਨਾ ਕੰਮ ਨਾ ਵਧੇ ਤੇ ਵਧੀਆ ਵਾ, ਕਿਉਂਕਿ ਅਸੀਂ ਵਿਹਲੇ ਨਹੀਂ ਹੈਗੇ। ਅਸੀਂ ਆਪਣੇ ਪਹਿਲਾਂ ਵੀ 700 ਸਿੰਘ ਆਪਾਂ ਸ਼ਹੀਦ ਕਰਾਇਆ, ਹੁਣ 300 ਤੋਂ ਵੱਧ ਅਸੀਂ ਫੱਟੜ ਕਰਾ ਰਹੇ ਆ, ਠੀਕ ਆ। ਜੇ ਤੁਸੀਂ ਮੰਨ ਜਾਂਦੇ ਪਿਆਰ ਤੋਂ ਤੇ ਵਧੀਆ ਗੱਲ ਆ, ਨਹੀਂ ਤੇ ਉਹ ਦੂਜੀ ਤਰ੍ਹਾਂ ਮਨਾਉਣਾ ਸਾਨੂੰ ਬੜੀ ਚੰਗੀ ਤਰ੍ਹਾਂ।
ਕਿਸਾਨ ਤਾਂ ਲਗਾਤਾਰ ਆਪਣੇ ਵੱਲੋਂ ਸ਼ਾਂਤੀਪੂਰਵਕ ਜਿਹੜਾ ਕੀ ਹੈ ਧਰਨਾ ਲਾ ਕੇ ਬੈਠੇ ਹੋਏ ਨੇ, ਕਿਸਾਨਾਂ ਵੱਲੋਂ ਕੋਈ ਇਹੋ ਜਿਹੀ ਹਰਕਤ ਨਹੀਂ ਕੀਤੀ ਜਾ ਰਹੀ। ਦੂਜੇ ਪਾਸੋਂ ਜਿਹੜਾ ਕਿ ਹਰਿਆਣਾ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਗੋਲੇ ਗੈਸ ਦੇ ਸੁੱਟੇ ਜਾ ਰਹੇ, ਦਿਨੇ ਵੀ ਰਾਤੀ ਵੀ, ਅਸੀਂ ਵੀ ਇੱਥੇ ਤੈਨਾਤ ਸੀ, ਅਸੀਂ ਆਪ ਦੇਖਿਆ ਹੋਇਆ। ਲੇਕਿਨ ਇਹੋ ਜਿਹੇ ਮਾਹੌਲ ਦੇ ਵਿੱਚ ਇੱਕ ਬੰਦਾ ਸ਼ਾਂਤ ਬੈਠਾ, ਇਹਨਾਂ ਨੂੰ ਸਮਝਣਾ ਚਾਹੀਦਾ ਥੋੜ੍ਹਾ ਜਿਹਾ, ਲੇਕਿਨ ਇਹ ਲਗਾਤਾਰ ਜਿਹੜੀ ਗੋਲਾਬਾਰੀ ਕਰ ਰਹੇ ਆ, ਇਹਨੂੰ ਕੀ ਕਹੋਗੇ ਤੁਸੀਂ?
ਵੇਖੋ ਜੀ, ਅਸੀਂ ਸ਼ਾਂਤਮਈ ਤਾਂ ਪਿਛਲੀ ਵਾਰੀ ਵੀ ਸ਼ਾਂਤਮਈ ਗਏ ਸੀ। ਅਸੀਂ ਟਰੈਕਟਰ ਤਾਂ ਲੈ ਕੇ ਜਾਈਦਾ ਵਾ ਕਿ ਤੁਹਾਨੂੰ ਦੱਸ ਸਕੀਏ ਭਾਈ ਅਸੀਂ ਕਿਸਾਨ ਆ, ਠੀਕ ਆ। ਇਹਦਾ ਮਤਲਬ ਇਹ ਨਹੀਂ ਕਿ ਸਾਡੇ ਕੋਲ ਗੱਡੀਆਂ ਨਹੀਂ ਹੈਗੀਆਂ, ਹਨਾ, ਸਾਡੇ ਕੋਲ ਕਾਰਾਂ ਨਹੀਂ ਹੈਗੀਆਂ, ਸਭ ਕੁਝ ਹੈਗਾ, ਪਰ ਅਸੀਂ ਟਰੈਕਟਰ ਤਾਂ ਲੈ ਕੇ ਆਉਂਦੇ, ਟਰਾਲਾ ਤਾਂ ਲੈ ਕੇ ਆਉਂਦੇ, ਤੁਹਾਨੂੰ ਦੱਸ ਸਕੀਏ ਕਿ ਅਸੀਂ ਕਿਸਾਨ ਆ। ਤੇ ਤੁਸੀਂ ਸਾਡੇ ਉੱਤੇ ਗੋਲਾਬਾਰੀ ਕਰਦੇ ਜੇ, ਸਾਡੇ ਉੱਤੇ ਤੁਸੀਂ ਤਸ਼ੱਦਦ ਕਰਦੇ ਜੇ, ਠੀਕ ਆ। ਸੋ ਜੇ ਤੁਸੀਂ ਤਸ਼ੱਦਦ ਕਰੋਗੇ, ਠੀਕ ਆ, ਯਾਦ ਰੱਖੋ ਤਸ਼ੱਦਦ ਦਾ ਜਵਾਬ ਵੀ ਮਿਲੂਗਾ, ਠੀਕ ਆ। ਮੈਂ ਤੇ ਇਹੀ ਕਹਿਣਾ ਚਾਹੂੰਗਾ ਕਿ ਭਾਈ ਜਿਹੜੇ ਸਿੰਘ ਤੇ ਇੱਥੇ ਚੁੱਪ ਕਰਕੇ ਬਾਣੀ ਪੜ੍ਹਦੇ ਆ, ਉਹਨਾਂ ਨੂੰ ਨਾ ਮਜਬੂਰ ਕਰੋ ਤਲਵਾਰ ਚੁੱਕਣ ਤੇ। ਯਾਦ ਰੱਖੋ, ਜਿੱਦਣ ਤਲਵਾਰ ਚੁੱਕ ਲਈ, ਇਹੋ ਜਿਹੀ ਤਲਵਾਰ ਵਾਹਾਂਗੇ, ਇਹੋ ਜਿਹਾ ਸਮਾਂ ਆ ਜਾਊਗਾ ਜਿਵੇਂ 84 ਤੋਂ ਬਾਅਦ ਤੁਹਾਡੇ ਕੋਲ ਠੱਲ੍ਹ ਨਹੀਂ ਨਾ ਪਾਈ ਜਾਂਦੀ, ਸਿੰਘਾਂ ਨੂੰ ਰੋਕਿਆ ਨਹੀਂ ਜਾ ਸਕਦਾ ਏ, ਸਾਨੂੰ ਵੀ ਰੋਕਿਆ ਨਹੀਂ ਜਾਊਗਾ, ਕਿਉਂਕਿ ਉਸੇ ਖੂਨ ਦੇ ਵਾਰਿਸ ਆ, ਉਹੀ ਪੰਜਾਬ ਦੇ ਜਾਏ ਆ, ਠੀਕ ਆ, ਉਹੀ ਪੰਜਾਬ ਦੇ ਜਾਏ ਆ ਤੇ ਉਸੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਅਸੀਂ ਵਾਸੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀਗੇ ਸਾਡੇ ਨਾਲ ਗੁਰੂ ਦੇ ਸਿੰਘ ਤੂਫ਼ਾਨ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇ 21 ਤਰੀਕ ਨੂੰ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਫੈਸਲਾ ਆਉਂਦਾ ਤਾਂ ਉਹਨਾਂ ਦੇ ਵਿੱਚੋਂ ਹਰ ਹਾਲਾਤ ਦੇ ਵਿੱਚ ਦਿੱਲੀ ਵੱਲ ਨੂੰ ਕੂਚ ਕੀਤੀ ਜਾਏਗੀ। ਕੈਮਰਾਮੈਨ ਆਸ਼ੂ ਦੇ ਨਾਲ ਮੈਂ ਸ਼ਾਂਕ, Punjab Post Channel, Shambhu border.